ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਮੈਂ ਕੀਤਾ ਜੀ ਇੱਕ ਸੂਟ ਰੈਡੀ ਕੀਤਾ ਜੀ। ਇਹਦੀ ਜਿਵੇਂ ਹੁਣ ਆਪਾਂ ਕਈ ਵਾਰੀ ਵਰਕ ਵਾਲਾ ਸੂਟ ਲੈਂਦੇ ਆ, ਗਲੇ ਤੇ ਵਰਕ ਹੁੰਦਾ, ਫਰੰਟ ਪੱਲੇ ਤੇ ਵਰਕ ਹੁੰਦਾ, ਜਿਵੇਂ ਇਹ ਸੂਟ ਤੇ ਹੋਇਆ ਹੋਇਆ ਸੀਗਾ, ਠੀਕ ਆ। ਇਹਦੀ ਸੂਟ ਦੀ ਲੈਂਥ ਆਉਂਦੀ ਸੀਗੀ 45.5, ਠੀਕ ਆ, ਤੇ ਆਪਾਂ ਨੇ ਕਰਨੀ ਸੀਗੀ 40, ਤੇ ਆਪਾਂ ਨੇ ਇਹਦੀ 40 ਲੈਂਥ ਪੂਰੀ ਤਿਆਰ ਕੀਤੀ ਹੈ ਤੇ ਪੂਰਾ ਸੂਟ ਆਪਾਂ ਨੇ ਰੈਡੀ ਕੀਤਾ ਹੈ, ਠੀਕ ਹੈ ਜੀ। ਇਹ ਸੂਟ ਦੀ ਕਟਿੰਗ ਤੇ ਸਟਿਚਿੰਗ ਤੁਸੀਂ ਦੇਖਣੀ ਆ ਤਾਂ YouTube ਤੇ ਸਾਰੇ ਜਣੇ ਵੀਡੀਓ ਇਹ ਜ਼ਰੂਰ ਦੇਖਿਓ, ਕਿਉਂਕਿ ਅੱਜ ਆਪਾਂ ਕਟਿੰਗ ਦੀ ਪਾਵਾਂਗੇ ਤੇ ਕੱਲ੍ਹ ਨੂੰ ਪਾਵਾਂਗੇ ਆਪਾਂ ਸਟਿਚਿੰਗ ਦੀ, ਠੀਕ ਹੈ, ਵੀ ਆਪਾਂ ਨੇ ਇਹ ਕਿੱਦਾਂ ਉੱਚਾ ਕਰਿਆ, ਠੀਕ ਹੈ। ਤੇ ਜਿਹੜੇ ਮੇਰੇ ਭੈਣ ਭਰਾ ਮੇਰੇ ਨਾਲ ਨਵੇਂ ਜੁੜਦੇ ਆ, ਉਹ ਮੈਨੂੰ YouTube ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜਿਹੜੇ ਮੇਰੇ ਭੈਣ ਭਰਾ ਮੈਨੂੰ Facebook ਤੇ ਦੇਖਦੇ ਆ, ਉਹ ਮੈਨੂੰ Facebook ਤੇ ਫੋਲੋ ਜ਼ਰੂਰ ਕਰਿਓ। ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਜ਼ਿਆਦਾ ਸਪੋਰਟ ਕਰਦੇ ਆ ਤੇ ਐਦਾਂ ਹੀ ਸਪੋਰਟ ਕਰਦੇ ਰਹੋ। ਤੇ ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸਾਰੀਆਂ ਭੈਣਾਂ, ਸਾਰੇ ਭਰਾ ਸ਼ੇਅਰ ਕਰਦੇ ਰਿਹਾ ਕਰੋ। ਬਸ ਮੈਂ ਤੁਹਾਡੇ ਲਈ ਜਿੰਨਾ ਕੁਝ ਵੀ ਹੁੰਦਾ ਸਟਿਚਿੰਗ ਦੇ, ਉਹ ਮੈਂ ਤੁਹਾਨੂੰ ਸਾਰਾ ਕੁਝ ਐਦਾਂ ਹੀ ਸਿਖਾਉਂਦੀ ਰਹੂੰਗੀ। ਬਸ ਤੁਸੀਂ ਮੇਰੀ ਇੰਨੀ ਸਪੋਰਟ ਜ਼ਰੂਰ ਕਰਨੀ ਆ, ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤੇ ਐਂਡ ਮੈਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਨਾ। Thank you ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।